नव वर्ष का आगमन होते ही सिविल अस्पताल सुविधाओं से लैस हो रहा है। जी हां, सिविल अस्पताल पठानकोट में नई क्रिटिकल केयर यूनिट बनाई जा रही है, जो जल्द ही शुरू हो जाएगी। एस एम ओ डॉक्टर सुनील चंद ने इस संबंध में जानकारी देते हुए कहा कि क्रिटिकल केयर यूनिट बनने से मरीजों को शहर से बाहर नहीं जाना पड़ेगा, उनका इलाज पठानकोट में ही संभव हो सकेगा। उन्होंने कहा कि नई यूनिट के लिए प्रशिक्षित डॉक्टर आदि की कमी को जल्द दूर किया जाएगा और कैमरों की संख्या बढ़ाकर अस्पताल में सुरक्षित वातावरण बनाया जाएगा।
ਸਮੇਂ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣਨ ਵਾਲੀ ਆ, ਅ, ਉਹਨੂੰ ਸਰ ਥੋੜ੍ਹਾ ਬਰੀਫ ਕਰ ਦਿਓ ਕਿ ਕੀ ਫੈਸਿਲਿਟੀਜ਼।
ਜਿਹੜਾ ਸਾਡੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ ਸਿਵਲ ਹਸਪੀਟਲ, ਜਿਹਦਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੈਗਾ। ਇਹਦਾ ਵਿੱਚ ਇਹ ਹੈਗਾ ਹੈ ਕਿ ਜਿਹੜੇ ਪੇਸ਼ੈਂਟ ਜਿਹੜੇ ਸਾਡੇ ਸੀਰੀਅਸ ਹੁੰਦੇ ਸੀਗੇ, ਚਾਹੇ ਉਹ ਹੈਡ ਇੰਜਰੀ ਦੇ ਹੈਗੇ ਹੈ ਜਾਂ ਕਿਸੇ ਹੋਰ ਸੀਰੀਅਸ ਬਿਮਾਰੀ ਨਾਲ ਜਿਹਨੂੰ ਵੈਂਟੀਲੇਟਰ ਦੀ ਲੋੜ ਹੈਗੀ ਜਾਂ ਆਈ ਸੀ ਯੂ ਦੀ ਲੋੜ ਹੈਗੀ ਹੈ, ਅਤੇ ਉਹ ਜਿਹੜੇ ਪੇਸ਼ੈਂਟ ਹੈਗੇ ਆ ਹੁਣ ਅਸੀਂ ਰੈਫਰ ਨਹੀਂ ਕਰਾਂਗੇ। ਕ੍ਰਿਟੀਕਲ ਕੇਅਰ ਬਲਾਕ ਬਣਨ ਤੋਂ ਬਾਅਦ ਇਹ ਜਿਹੜੀ ਦੋਨੇ ਫੈਸਿਲਿਟੀਜ਼, ਆਈ ਸੀ ਯੂ ਦੀ ਜਾਂ ਵੈਂਟੀਲੇਟਰ ਦੀ ਫੈਸਿਲਿਟੀ ਜਿਹੜੀ ਹੈਗੀ ਹੈ, ਇੱਥੇ ਅਵੇਲੇਬਲ ਹੋ ਜਾਏਗੀ, ਅਤੇ ਜਿਹੜੇ ਇਹੋ ਜਿਹੇ ਸੀਰੀਅਸ ਪੇਸ਼ੈਂਟ ਜਿਹੜੇ ਅਸੀਂ ਰੈਫਰ ਕਰ ਦਿੰਦੇ ਸੀਗੇ, ਉਹ ਪਠਾ ਸਿਵਲ ਹਸਪੀਟਲ ਪਠਾਨਕੋਟ ਵਿਖੇ ਹੀ ਉਹਨਾਂ ਦਾ ਇਲਾਜ ਹੋ ਹੋ ਪਾਏਗਾ।
ਸਰ, ਕਿੰਨਾ ਕੁ ਬਜਟ ਹੈਗਾ ਇਸ ਯੂਨਿਟ ਨੂੰ ਲੈ ਕੇ ਤੇ ਕਦੋਂ ਤੱਕ ਤਿਆਰ ਹੋਣ ਦੀ ਆਸ?
ਇਹਦੇ ਵਾਸਤੇ ਜਿਹੜੀ ਏਜੰਸੀ ਹੈਗੀ ਹੈ, ਉਹ ਪੀ ਡਬਲਿਊ ਡੀ ਵਾਲੇ ਦੀ ਏਜੰਸੀ ਹੈਗੀ ਹੈ, ਉਹ ਬਣਾ ਰਹੇ ਹੈਗੇ ਆ, ਅਤੇ ਜਿਹੜੀ ਸਾਰੀ ਜਿਹੜੀ ਕਾਰਵਾਈ ਜਿਹੜੀ ਉਹਨਾਂ ਥਰੂ ਹੀ ਹੋਣੀ ਹੈਗੀ।
ਸਰ, ਡਾਕਟਰਸ ਔਰ ਸਟਾਫ ਨੂੰ ਲੈ ਕੇ ਹਮੇਸ਼ਾ ਕਿਹਾ ਜਾਂਦਾ ਕਿ ਕਮੀ ਹੈ ਜੀ, ਮਰੀਜ਼ ਔਖੇ ਹੁੰਦੇ ਆ, ਤੇ ਸਰ ਉਹ ਕਮੀ ਕਿੱਦਾਂ ਪੂਰੀ ਹੋ ਸਕਦੀ ਹੈ?
ਜਿਹੜੇ ਕ੍ਰਿਟੀਕਲ ਕੇਅਰ ਬਲਾਕ ਦਾ ਜਿਹੜਾ ਹੈਗਾ ਹੈ, ਇਹਦੀ ਨਵੀਂ ਅਪਾਇੰਟਮੈਂਟ ਜਿਹੜੀ ਹੈਗੀ ਹੈ, ਇਹਦੇ ਜਿਹੜੇ ਅਲੱਗ ਹੀ ਜਿਹੜੇ ਡਾਕਟਰ ਅਤੇ ਜਿਹੜੇ ਸਟਾਫ ਨਰਸਸ ਹੈ, ਜਿਹੜੇ ਪੈਰਾਮੈਡੀਕਲ ਸਟਾਫ ਹੈਗਾ ਹੈ, ਅਲੱਗ ਹੀ ਇਹ ਰੈਕਰੂਟ ਹੋਣਗੇ ਅਤੇ ਉਹਦੇ ਵਿੱਚ ਇਹ ਤੈਨਾਤ ਰਹਿ ਰਹਿਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਸਿਵਲ ਹਸਪੀਟਲ ਵਿੱਚ ਡਾਕਟਰਸ ਦੀ ਕੋਈ ਕਮੀ ਨਹੀਂ ਹੈਗੀ ਹੈ, ਡਾਕਟਰ ਸਾਡੇ ਸਫੀਸ਼ੀਐਂਟ ਹੈਗੇ ਆ। ਸਿਰਫ ਮੈਡੀਕਲ ਸਪੈਸ਼ਲਿਸਟ ਜਾਂ ਰੇਡੀਓਲੋਜਿਸਟ ਜਿਹੜੇ ਹੈਗੇ ਆ, ਇਹਦੀ ਕਮੀ ਹੈਗੀ ਹੈ, ਅਤੇ ਆਸ਼ਾ ਇਹ ਕਰਦੇ ਹਾਂ ਆਪਾਂ ਕਿ ਸ਼ੀਘਰ ਹੀ ਇਹ ਵੀ ਪੂਰੀ ਹੋ ਜਾਏਗੀ।
ਸਰ, ਦੇਖਿਆ ਗਿਆ ਕਿ ਆਏ ਦਿਨ ਕੋਈ ਨਾ ਕੋਈ ਚੋਰੀ ਜਾਂ ਕੁਛ ਹੈਗਾ ਹੁੰਦੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸੀਸੀਟੀਵੀ ਸਿਵਲ ਹਸਪੀਟਲ 'ਚ ਲੱਗਣਗੇ?
ਜਿਹੜਾ ਸਾਡਾ ਸਿਵਲ ਹਸਪੀਟਲ ਹੈਗਾ, ਇਹਦੇ 'ਚ ਆਲਰੇਡੀ ਬੱਤੀ ਤੋਂ ਛੱਤੀ ਕੈਮਰੇ ਜਿਹੜੇ ਹੈਗੇ ਆ ਇੰਸਟਾਲਡ ਹੈਗੇ ਆ, ਅਤੇ ਮੇਰੀ ਇਹੀ ਮਤਲਬ ਜੋ ਸਾਡਾ ਪ੍ਰਪੋਜ਼ਲ ਹੈਗਾ ਹੈ ਸਰਕਾਰ ਨੂੰ, ਮਾਨਯੋਗ ਸਿਵਲ ਸਰਜਨ ਸਾਹਿਬ ਨੂੰ, ਕਿ ਇੰਨੇ ਹੀ ਕੈਮਰੇ, ਤੀਹ ਤੋਂ ਬੱਤੀ ਕੈਮਰੇ ਜਿਹੜੇ ਹੈਗੇ ਆ ਹੋਰ ਲਗਵਾਏ ਜਾਣ, ਸੋ that ਕਿ ਜਿਹੜਾ ਸਾਰਾ ਏਰੀਆ ਜਿਹੜਾ ਹੈਗਾ ਹੈ ਸਿਵਲ ਹਸਪੀਟਲ ਦਾ, ਉਹ ਸੀ ਸੀ ਟੀ ਵੀ ਕੈਮਰੇ ਦੀ ਨਿਗਰਾਨੀ ਹੇਠ ਆ ਜਾਏਗਾ, ਅਤੇ ਜਿਹੜੀ ਚੋਰੀ ਦੀਆਂ ਜਾਂ ਹੋਰ ਕਿਸੇ ਕਿਸਮ ਦੀ ਕੋਈ ਸ਼ੈਤਾਨੀ ਦੀ ਘਟਨਾ ਹੈਗੀ ਆ, ਉਹਨੂੰ ਰੋਕਿਆ ਜਾ ਸਕਦਾ।